ਜਸਪਾਲ ਕੌਰ।
ਜਸਪਾਲ ਕੌਰ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਸੀਆਂ ਦੌਰ ਦੇ ਰਹਿਣ ਵਾਲੇ।
ਸੀਆਂ ਦਾ। ਭਵਕੀਰਤ ਤੁਹਾਡਾ ਕੀ ਲੱਗਦਾ ਜੀ?
ਭਵਕੀਰਤ ਪੋਤਾ ਲੱਗਦਾ ਜੀ।
ਪੋਤਾ ਲੱਗਦਾ। ਤੇ ਹੁਣ ਤੁਹਾਡਾ ਪੋਤਾ ਮਿਲ ਗਿਆ, ਕਿਵੇਂ ਲੱਗਦਾ ਮਾਤਾ ਜੀ?
ਸਾਨੂੰ ਤਾਂ ਬਹੁਤ ਚਾਅ ਹੋਇਆ ਜੀ।
ਬਹੁਤ ਚਾਅ ਹੋਇਆ।
ਹਾਂ।
ਤੇ ਰਾਤ ਫਿਰ ਕਿਸ ਤਰ੍ਹਾਂ ਲੰਘੀ ਹੈ ਤੁਹਾਡੀ?
ਰਾਤ ਤਾਂ ਬਹੁਤ ਤੜਕੇ ਤੱਕ ਦਿਮਾਗ ਤੇ ਵਜਨ ਰਿਹਾ ਜੀ ਬਹੁਤ, ਅਸੀਂ ਤਾਂ ਭੁੱਖੇ ਤਿਹਾਏ ਫਿਰਦੇ ਰਹੇ।
ਤੇ ਹੁਣ ਜਦੋਂ ਪਤਾ ਲੱਗਿਆ ਵੀ ਭਵਕੀਰਤ ਬਸ ਆਪਣੇ ਘਰ ਪਹੁੰਚਣੇ ਵਾਲਾ ਹੈ, ਤਾਂ ਵੱਡੀ ਗਿਣਤੀ ਵਿੱਚ ਲੋਕ ਵੀ ਪਹੁੰਚ ਰਹੇ ਨੇ, ਹੋਰ ਰਿਸ਼ਤੇਦਾਰ ਵੀ ਆ ਰਹੇ ਨੇ, ਪਿੰਡ ਵਾਸੀ ਆ ਰਹੇ ਨੇ ਵਧਾਈਆਂ ਦੇਣ ਲਈ, ਕੀ ਕਹੋਗੇ? ਕਿਹਦਾ ਧੰਨਵਾਦ ਕਿਹਦਾ ਕਰਦੇ ਹੋ ਜੇ ਤੁਹਾਨੂੰ?
ਸਾਰਿਆਂ ਦਾ ਕਰਦੇ ਹਾਂ ਜੀ, ਪੰਜਾਬ ਸਰਕਾਰ ਦਾ ਵੀ ਕਰਦੇ ਹਾਂ ਤੇ ਪੁਲਿਸ ਵਾਲਿਆਂ ਦਾ ਵੀ, ਸਾਰੇ ਪਿੰਡ ਵਾਲਿਆਂ ਦਾ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਸਾਰਿਆਂ ਨੇ।
ਹੂੰ ਹੂੰ
ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਠੀਕ।
ਜਸਪਾਲ ਕੌਰ।
ਜਸਪਾਲ ਕੌਰ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਸੀਆਂ ਦੌਰ ਦੇ ਰਹਿਣ ਵਾਲੇ।
ਸੀਆਂ ਦਾ। ਭਵਕੀਰਤ ਤੁਹਾਡਾ ਕੀ ਲੱਗਦਾ ਜੀ?
ਭਵਕੀਰਤ ਪੋਤਾ ਲੱਗਦਾ ਜੀ।
ਪੋਤਾ ਲੱਗਦਾ। ਤੇ ਹੁਣ ਤੁਹਾਡਾ ਪੋਤਾ ਮਿਲ ਗਿਆ, ਕਿਵੇਂ ਲੱਗਦਾ ਮਾਤਾ ਜੀ?
ਸਾਨੂੰ ਤਾਂ ਬਹੁਤ ਚਾਅ ਹੋਇਆ ਜੀ।
ਬਹੁਤ ਚਾਅ ਹੋਇਆ।
ਹਾਂ।
ਤੇ ਰਾਤ ਫਿਰ ਕਿਸ ਤਰ੍ਹਾਂ ਲੰਘੀ ਹੈ ਤੁਹਾਡੀ?
ਰਾਤ ਤਾਂ ਬਹੁਤ ਤੜਕੇ ਤੱਕ ਦਿਮਾਗ ਤੇ ਵਜਨ ਰਿਹਾ ਜੀ ਬਹੁਤ, ਅਸੀਂ ਤਾਂ ਭੁੱਖੇ ਤਿਹਾਏ ਫਿਰਦੇ ਰਹੇ।
ਤੇ ਹੁਣ ਜਦੋਂ ਪਤਾ ਲੱਗਿਆ ਵੀ ਭਵਕੀਰਤ ਬਸ ਆਪਣੇ ਘਰ ਪਹੁੰਚਣੇ ਵਾਲਾ ਹੈ, ਤਾਂ ਵੱਡੀ ਗਿਣਤੀ ਵਿੱਚ ਲੋਕ ਵੀ ਪਹੁੰਚ ਰਹੇ ਨੇ, ਹੋਰ ਰਿਸ਼ਤੇਦਾਰ ਵੀ ਆ ਰਹੇ ਨੇ, ਪਿੰਡ ਵਾਸੀ ਆ ਰਹੇ ਨੇ ਵਧਾਈਆਂ ਦੇਣ ਲਈ, ਕੀ ਕਹੋਗੇ? ਕਿਹਦਾ ਧੰਨਵਾਦ ਕਿਹਦਾ ਕਰਦੇ ਹੋ ਜੇ ਤੁਹਾਨੂੰ?
ਸਾਰਿਆਂ ਦਾ ਕਰਦੇ ਹਾਂ ਜੀ, ਪੰਜਾਬ ਸਰਕਾਰ ਦਾ ਵੀ ਕਰਦੇ ਹਾਂ ਤੇ ਪੁਲਿਸ ਵਾਲਿਆਂ ਦਾ ਵੀ, ਸਾਰੇ ਪਿੰਡ ਵਾਲਿਆਂ ਦਾ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਸਾਰਿਆਂ ਨੇ।
ਹੂੰ ਹੂੰ
ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਠੀਕ।
ਜਸਪਾਲ ਕੌਰ।
ਜਸਪਾਲ ਕੌਰ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਸੀਆਂ ਦੌਰ ਦੇ ਰਹਿਣ ਵਾਲੇ।
ਸੀਆਂ ਦਾ। ਭਵਕੀਰਤ ਤੁਹਾਡਾ ਕੀ ਲੱਗਦਾ ਜੀ?
ਭਵਕੀਰਤ ਪੋਤਾ ਲੱਗਦਾ ਜੀ।
ਪੋਤਾ ਲੱਗਦਾ। ਤੇ ਹੁਣ ਤੁਹਾਡਾ ਪੋਤਾ ਮਿਲ ਗਿਆ, ਕਿਵੇਂ ਲੱਗਦਾ ਮਾਤਾ ਜੀ?
ਸਾਨੂੰ ਤਾਂ ਬਹੁਤ ਚਾਅ ਹੋਇਆ ਜੀ।
ਬਹੁਤ ਚਾਅ ਹੋਇਆ।
ਹਾਂ।
ਤੇ ਰਾਤ ਫਿਰ ਕਿਸ ਤਰ੍ਹਾਂ ਲੰਘੀ ਹੈ ਤੁਹਾਡੀ?
ਰਾਤ ਤਾਂ ਬਹੁਤ ਤੜਕੇ ਤੱਕ ਦਿਮਾਗ ਤੇ ਵਜਨ ਰਿਹਾ ਜੀ ਬਹੁਤ, ਅਸੀਂ ਤਾਂ ਭੁੱਖੇ ਤਿਹਾਏ ਫਿਰਦੇ ਰਹੇ।
ਤੇ ਹੁਣ ਜਦੋਂ ਪਤਾ ਲੱਗਿਆ ਵੀ ਭਵਕੀਰਤ ਬਸ ਆਪਣੇ ਘਰ ਪਹੁੰਚਣੇ ਵਾਲਾ ਹੈ, ਤਾਂ ਵੱਡੀ ਗਿਣਤੀ ਵਿੱਚ ਲੋਕ ਵੀ ਪਹੁੰਚ ਰਹੇ ਨੇ, ਹੋਰ ਰਿਸ਼ਤੇਦਾਰ ਵੀ ਆ ਰਹੇ ਨੇ, ਪਿੰਡ ਵਾਸੀ ਆ ਰਹੇ ਨੇ ਵਧਾਈਆਂ ਦੇਣ ਲਈ, ਕੀ ਕਹੋਗੇ? ਕਿਹਦਾ ਧੰਨਵਾਦ ਕਿਹਦਾ ਕਰਦੇ ਹੋ ਜੇ ਤੁਹਾਨੂੰ?
ਸਾਰਿਆਂ ਦਾ ਕਰਦੇ ਹਾਂ ਜੀ, ਪੰਜਾਬ ਸਰਕਾਰ ਦਾ ਵੀ ਕਰਦੇ ਹਾਂ ਤੇ ਪੁਲਿਸ ਵਾਲਿਆਂ ਦਾ ਵੀ, ਸਾਰੇ ਪਿੰਡ ਵਾਲਿਆਂ ਦਾ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਸਾਰਿਆਂ ਨੇ।
ਹੂੰ ਹੂੰ
ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਠੀਕ।
ਜਸਪਾਲ ਕੌਰ।
ਜਸਪਾਲ ਕੌਰ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਸੀਆਂ ਦੌਰ ਦੇ ਰਹਿਣ ਵਾਲੇ।
ਸੀਆਂ ਦਾ। ਭਵਕੀਰਤ ਤੁਹਾਡਾ ਕੀ ਲੱਗਦਾ ਜੀ?
ਭਵਕੀਰਤ ਪੋਤਾ ਲੱਗਦਾ ਜੀ।
ਪੋਤਾ ਲੱਗਦਾ। ਤੇ ਹੁਣ ਤੁਹਾਡਾ ਪੋਤਾ ਮਿਲ ਗਿਆ, ਕਿਵੇਂ ਲੱਗਦਾ ਮਾਤਾ ਜੀ?
ਸਾਨੂੰ ਤਾਂ ਬਹੁਤ ਚਾਅ ਹੋਇਆ ਜੀ।
ਬਹੁਤ ਚਾਅ ਹੋਇਆ।
ਹਾਂ।
ਤੇ ਰਾਤ ਫਿਰ ਕਿਸ ਤਰ੍ਹਾਂ ਲੰਘੀ ਹੈ ਤੁਹਾਡੀ?
ਰਾਤ ਤਾਂ ਬਹੁਤ ਤੜਕੇ ਤੱਕ ਦਿਮਾਗ ਤੇ ਵਜਨ ਰਿਹਾ ਜੀ ਬਹੁਤ, ਅਸੀਂ ਤਾਂ ਭੁੱਖੇ ਤਿਹਾਏ ਫਿਰਦੇ ਰਹੇ।
ਤੇ ਹੁਣ ਜਦੋਂ ਪਤਾ ਲੱਗਿਆ ਵੀ ਭਵਕੀਰਤ ਬਸ ਆਪਣੇ ਘਰ ਪਹੁੰਚਣੇ ਵਾਲਾ ਹੈ, ਤਾਂ ਵੱਡੀ ਗਿਣਤੀ ਵਿੱਚ ਲੋਕ ਵੀ ਪਹੁੰਚ ਰਹੇ ਨੇ, ਹੋਰ ਰਿਸ਼ਤੇਦਾਰ ਵੀ ਆ ਰਹੇ ਨੇ, ਪਿੰਡ ਵਾਸੀ ਆ ਰਹੇ ਨੇ ਵਧਾਈਆਂ ਦੇਣ ਲਈ, ਕੀ ਕਹੋਗੇ? ਕਿਹਦਾ ਧੰਨਵਾਦ ਕਿਹਦਾ ਕਰਦੇ ਹੋ ਜੇ ਤੁਹਾਨੂੰ?
ਸਾਰਿਆਂ ਦਾ ਕਰਦੇ ਹਾਂ ਜੀ, ਪੰਜਾਬ ਸਰਕਾਰ ਦਾ ਵੀ ਕਰਦੇ ਹਾਂ ਤੇ ਪੁਲਿਸ ਵਾਲਿਆਂ ਦਾ ਵੀ, ਸਾਰੇ ਪਿੰਡ ਵਾਲਿਆਂ ਦਾ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਸਾਰਿਆਂ ਨੇ।
ਹੂੰ ਹੂੰ
ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਠੀਕ।